ਇਹ ਵੀਰ ਜਿਹੜਾ ਉਪਰਾਲਾ ਸਾਰੇ ਰਲ ਮਿਲ ਕੇ ਕਰਦੇ ਆ, ਇਹਨਾਂ ਦਾ ਸਾਥ ਦੇਣਾ ਚਾਹੀਦਾ। ਕੱਲ ਮਾਨਸਾ ਦੇ ਪ੍ਰਬੰਧਕ ਆਏ, ਕਹਿੰਦੇ ਸਾਨੂੰ ਦੋ ਤਿੰਨ ਪਿੰਡਾਂ ਵਾਲਿਆਂ ਨੇ ਸੱਦਿਆ, ਕਹਿੰਦਾ ਤੁਹਾਡੇ ਸਨਮਾਨ ਕਰਨਾ ਹੈ ਪ੍ਰਬੰਧਕਾਂ ਦਾ। ਕਿਉਂ? ਕਹਿੰਦੇ ਪਿੰਡਾਂ ਵਾਲੇ ਕਹਿੰਦੇ ਸ਼ੁਕਰ ਹੈ ਚੱਜ ਦਾ ਕੰਮ ਕੀਤਾ ਤੁਸੀਂ, ਇਹ ਵਧੀਆ ਕੰਮ, ਇਹ ਵਧੀਆ ਵਧੀਆ ਕਾਰਜ ਜਿਹੜਾ ਤੁਸੀਂ ਜ਼ਿੰਦਗੀ 'ਚ ਕੀਤਾ, ਇਹਦੇ ਨਾਲ ਕਈਆਂ ਦੀ ਜ਼ਿੰਦਗੀ ਬਣਦੀ। ਵੀਰੋ, ਮੈਂ ਤੁਹਾਨੂੰ ਦੱਸ ਹੀ ਰਿਹਾ ਵੀ ਅਮਰੀਕਾ ਕੈਨੇਡਾ ਜਿਹੜਾ ਬੰਦਾ ਪੰਜਾਬ ਤੋਂ ਦੂਰ ਬੈਠਾ ਹੈ, ਉਹ ਪੰਜਾਬ ਦਾ ਭਲਾ ਲੋੜਦਾ ਹੈ। ਤੇ ਆ ਜਦੋਂ ਦਿਸਦਾ ਨਾ, ਐਂ ਲੱਗਦਾ ਵੀ ਯਾਰ ਸ਼ੁਕਰ ਹੈ ਪੰਜਾਬ ਦੇ ਵਿੱਚ ਸਿੱਖੀ ਦੀ ਗੱਲ ਹੋ ਰਹੀ, ਨਸ਼ੇ ਕੱਢੀਏ ਇਹਦੀ ਗੱਲ ਹੋ ਰਹੀ ਹੈ, ਅੰਮ੍ਰਿਤ ਛਕੀਏ ਇਹਦੀ ਗੱਲ ਹੋ ਰਹੀ ਹੈ, ਪੱਗਾਂ ਦਸਤਾਰਾਂ ਬੰਨੀਏ ਇਹਦੀ ਗੱਲ ਹੋ ਰਹੀ ਹੈ, ਇਨਸਾਨੀਅਤ ਨਾਲ ਪਿਆਰ ਕਰੀਏ, ਸਤਿਗੁਰ ਨਾਲ ਪਿਆਰ ਕਰੀਏ ਇਹਦੀ ਗੱਲ ਹੋ ਰਹੀ ਹੈ। ਸੋ ਮੇਰੀ ਆਪ ਸਾਰਿਆਂ ਨੂੰ ਪਹਿਲੀ ਬੇਨਤੀ, ਪ੍ਰਬੰਧਕਾਂ ਦਾ ਸਾਥ ਡਟ ਕੇ ਦਿਆ ਕਰੋ। ਦੂਜੀ ਬੇਨਤੀ, ਅੰਮ੍ਰਿਤਧਾਰੀ ਹੋਈਏ, ਦਾੜੀਆਂ ਕੇਸ ਰੱਖੀਏ, ਨਸ਼ੇ ਕੱਢ ਦਈਏ। ਤੇ ਤੀਜੀ ਬੇਨਤੀ, ਭਾਵੇਂ ਪੰਜ ਦਸ ਮਿੰਟ ਤੋਂ ਸ਼ੁਰੂ ਕਰੋ, ਅੱਖਾਂ ਬੰਦ ਕਰਕੇ ਇਕੱਲੇ ਬਹਿ ਕੇ ਮੈਡੀਟੇਸ਼ਨ ਸਿੱਖੋ ਕਰਨਾ। ਪੰਜ ਮਿੰਟ ਬੈਠੋ, ਦਸ ਮਿੰਟ ਬੈਠੋ, ਬਹਿਣਾ ਜ਼ਰੂਰ ਚੌਂਕੜਾ ਮਾਰ ਕੇ, ਹਰ ਸਿੱਖ ਦਾ ਫਰਜ਼ ਬਣਦਾ। ਚਾਹੇ ਤੁਸੀਂ ਆਪਣੇ ਸਾਹ ਆਉਂਦੇ ਜਾਂਦੇ ਵੇਖਦੇ ਰਹੋ, ਦਸ ਮਿੰਟ ਬੈਠੇ ਰਹੋ, ਮਨ ਨਹੀਂ ਲੱਗਣਾ, ਬੜਾ ਔਖਾ ਲੱਗੇਗਾ ਸ਼ੁਰੂ ਸ਼ੁਰੂ 'ਚ। ਜੇ ਨਹੀਂ ਭਾਈ ਆਪਾਂ ਸਿੱਖ ਆਂ, ਅੰਮ੍ਰਿਤ ਛਕਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧਿਆਨ ਕਾਹਦੇ 'ਚ ਰੱਖਣਾ ਜਿਹੜਾ ਬੋਲ ਰਹੇ ਹੋ, ਵਾਹਿਗੁਰੂ ਵਾਹਿਗੁਰੂ। ਇਹ ਭਟਕੇਗਾ ਮਨ, ਤਿੰਨ ਚਾਰ ਮਹੀਨੇ ਜਮਾ ਹੀ ਨਹੀਂ ਲੱਗਣਾ। ਸਾਡੇ ਤਿੰਨ ਕੁ ਦਿਨ ਕਰਕੇ ਹਟ ਜਾਂਦੇ ਵੀ ਚਲੋ ਫਾਇਦਾ ਤੇ ਕੋਈ ਹੋਇਆ ਨਹੀਂ। ਇਹ ਤਿੰਨ ਦਿਨ ਵਾਲਾ ਕੰਮ ਨਹੀਂ ਹੈ। ਮੈਡੀਟੇਸ਼ਨ ਸਾਧਨਾ ਨੂੰ ਘੰਟਿਆਂ ਦੇ ਹਿਸਾਬ ਨਾਲ ਗਿਣਿਆ ਜਾਂਦਾ ਹੈ। ਜਦੋਂ ਨੱਬੇ ਘੰਟੇ ਹੋ ਜਾਣਗੇ, ਤਿੰਨ ਮਹੀਨੇ ਬੈਠੇਗਾ ਘੰਟਾ ਘੰਟਾ, ਫਿਰ ਦਿਮਾਗ ਦਾ ਨਵਾਂ ਗੇਅਰ ਪਊਗਾ, ਪਹਿਲੇ ਗੇਅਰ ਚੋਂ ਦੂਜੇ ਗੇਅਰ 'ਚ ਜਾਏਗਾ। ਜਦੋਂ ਦੋ ਸੌ ਘੰਟਾ ਹੋਊਗਾ ਫਿਰ ਅਗਲਾ ਗੇਅਰ ਪੈਂਦਾ ਹੈ। ਤੇ ਜਿਹੜਾ ਛੇ ਸੌ ਘੰਟਾ ਬਹਿ ਲੈਂਦਾ ਹੈ ਦੋ ਡੇਢ ਦੋ ਸਾਲ ਲਾ ਕੇ, ਫਿਰ ਉਹਦੇ ਦਿਮਾਗ ਦਾ ਬਿਲਕੁਲ ਹੀ ਨਵਾਂ ਗੇਅਰ, ਮਾਈਂਡ ਸੈੱਟ ਚੇਂਜ ਹੋ ਜਾਂਦਾ ਹੈ, ਅਵਸਥਾ ਚੇਂਜ ਹੋ ਜਾਂਦੀ ਹੈ। ਤੇ ਆਪ ਸਾਰਿਆਂ ਵੀਰਾਂ ਭਰਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਦਸ ਮਿੰਟ ਭਾਵੇਂ ਚੌਂਕੜਾ ਮਾਰ ਕੇ ਇਕੱਲੇ ਬੈਠਿਆ ਕਰੋ, ਬਹਿਣਾ ਹੈ। ਫੋਨ ਫਾਨ ਬੰਦ ਕਰਤਾ, ਅੱਖਾਂ ਬੰਦ ਕਰ ਲੀਆਂ, ਸਾਹ ਅੰਦਰ ਜਾ ਰਿਹਾ ਵੇਖੋ, ਬਾਹਰ ਆ ਰਿਹਾ ਵੇਖੋ। ਨਹੀਂ ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹਿੰਦੂ ਰਾਮ ਰਾਮ ਕਹਿ ਲੈ, ਰਾਧਾ ਰਾਧਾ, ਜੋ ਮਰਜ਼ੀ ਕਰ ਲਓ, ਪਰ ਕਿਸੇ ਇੱਕ ਥਾਟ ਤੇ ਕਨਸੈਂਟਰੇਟ ਕਰੋ, ਫੋਕਸ ਕਰੋ, ਮਨ ਬੜਾ ਟਿਕੇਗਾ। ਤੇ ਤਿੰਨ ਮਹੀਨੇ ਬਹਿ ਲੈ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ, ਰੋਜ਼ ਇੱਕ ਘੰਟਾ ਗੱਲ ਕਰੀ ਗੁਰੂ ਗੋਬਿੰਦ ਸਿੰਘ ਦੀ, ਅੱਖ 'ਚੋਂ ਪਾਣੀ ਆ ਜੂ। ਗੁਰੂ ਨਾਨਕ ਦਾ ਨਾਂ ਲਏਗਾ, ਭਰਿਆ ਭਰਿਆ ਰਹੇਗਾ, ਐ ਭਰ ਜਾਏਗਾ ਪਿਆਰ ਨਾਲ, ਇੰਨਾ ਆਨੰਦ ਬਣ ਜਾਂਦਾ। ਪਰ ਤਿੰਨ ਛੇ ਮਹੀਨੇ ਲੱਗਦੇ ਆ, ਤਿੰਨ ਕੁ ਮਹੀਨੇ ਤੋਂ ਤੇ ਲੱਗੂ ਵੀ ਵਧੀਆ ਕੰਮ ਸ਼ੁਰੂ ਕਰਿਆ ਮੈਂ, ਫਿਰ ਛੇ ਕੁ ਮਹੀਨਿਆਂ ਬਾਅਦ ਰਸ ਬਣਦਾ।
ਤੇ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਇੰਟਰਸਟਡ ਵੀ ਹੋਵੇ, ਐਵੇਂ ਹੀ ਗੱਲਾਂ ਵਾਲਾ ਨਹੀਂ ਵੀ ਮੈਂ ਵੀ ਕੈਂਪ ਕਰ ਲਾਂ। ਕੈਂਪ ਅਸੀਂ ਰੱਖਦੇ ਹੁੰਨੇ ਆ, ਨਵੰਬਰ 'ਚ ਰੱਖਿਆ ਗਿਆਰਾਂ ਦਿਨ। ਦੀਵਾਨਾਂ 'ਚ ਟਾਈਮ ਮਸਾਂ ਲੱਗਦਾ, ਪਰ ਬਿਜੀ ਹੋਈਦਾ, ਪਰ ਹੁਣ ਰੱਖਿਆ। ਗਿਆਰਾਂ ਘੰਟੇ ਚੌਂਕੜਾ ਮਾਰ ਕੇ ਬਹਿਣਾ ਪੈਂਦਾ। ਆ ਸਕਦਾ ਤੇ ਫਿਰ ਕੈਂਪ 'ਚ ਨਾਂ ਲਿਖਾਈ, ਮਿਹਨਤ ਕਰਨੀ ਪਊ। ਚਾਰ ਪੰਜ ਘੰਟੇ ਮੈਂ ਵੀ ਨਾਲ ਬੈਠਦਾ, ਤਕਨੀਕ ਵੀ ਦੱਸੀ ਦੀ ਹੈ, ਤਰੀਕਾ ਵੀ ਦੱਸੀਦਾ, ਬਹਿਣਾ ਕਿਵੇਂ ਹੌਲੀ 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 ਹੌਲੀ। ਗਿਆਰਾਂ ਦਿਨ ਲੱਗਦੇ ਆ। ਫੋਨ ਫਾਨ ਬੰਦ ਕਰਾ ਦੇਣਾ, ਬੋਲਣ ਵੀ ਨਹੀਂ ਦੇਣਾ, ਕਿਸੇ ਕੰਨੀ ਵੇਖਣ ਵੀ ਨਹੀਂ ਦੇਣਾ, ਅੱਖ ਵੀ ਨੀਵੀਂ, ਜ਼ਬਾਨ ਵੀ ਬੰਦ, ਬੈਠਣਾ ਹੈ। ਹੌਲੀ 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 ਮਨ ਟਿਕਦਾ, ਇਹ ਟਾਈਮ ਲੱਗਦਾ ਹੈ। ਤੇ ਗਿਆਰਾਂ ਦਿਨਾਂ ਦੇ ਵਿੱਚ ਸੌ ਘੰਟਾ ਕਰਾ ਦਈਦਾ, ਥੋੜਾ ਜਿਹਾ ਗੇਅਰ ਬਦਲ ਜਾਂਦਾ, ਪਹਿਲੇ ਤੋਂ ਦੂਜੇ ਚ ਭੇਜ ਚਲੇ ਜਾਂਦਾ ਬ੍ਰੇਨ, ਆਨੰਦ ਬਣ ਜਾਂਦਾ। ਫਿਰ ਬੰਦਾ ਹੌਲੀ ਹੌਲੀ ਸ਼ੁਰੂ ਕਰ ਲੈਂਦਾ, ਲੱਗ ਜਾਂਦੀ ਲਗਨ। ਤਾਂ ਕਰਕੇ ਬੇਨਤੀ ਹੈ, ਤੁਸੀਂ ਘਰੇ ਹੀ ਸ਼ੁਰੂ ਕਰ ਲਓ ਭਾਈ। ਕੈਂਪਾਂ 'ਚ ਜਾਣਾ ਵੀ ਔਖਾ ਹੁੰਦਾ, ਗਿਆਰਾਂ ਦਿਨ ਕੱਢਣੇ ਵੀ ਔਖੇ ਹੁੰਦੇ ਆ, ਗਿਆਰਾਂ ਘੰਟੇ ਬਹਿਣਾ ਵੀ ਔਖਾ ਹੁੰਦਾ। ਪਰ ਜਿਹੜੇ ਵੀਰ ਭਰਾ ਘਰੇ ਹੀ ਸ਼ੁਰੂ ਕਰ ਲੈਣ, ਡਿਪਰੈਸ਼ਨ ਨਹੀਂ ਹੋਊ ਕਦੇ ਜ਼ਿੰਦਗੀ 'ਚ, ਸਟ੍ਰੈਸ ਤੋਂ ਬਚਿਆ ਰਹੇਗਾ। ਕਿਰਪਾ ਕਰਕੇ ਤੁਸੀਂ ਘਰੇ ਹੀ ਸ਼ੁਰੂ ਕਰੋ। ਦਸ ਕੁ ਮਿੰਟ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਵਾਹਿ ਐਦਾਂ, ਫਿਰ ਵੀਹ ਮਿੰਟ ਤੇ ਚਲੇ ਜਾਈਂ ਹੌਲੀ ਹੌਲੀ, ਫਿਰ ਅੱਧਾ ਘੰਟਾ, ਫਿਰ ਪੌਣਾ ਘੰਟਾ, ਫਿਰ ਇੱਕ ਘੰਟਾ। ਹਿੱਲਣਾ ਨਹੀਂ, ਚੌਂਕੜਾ ਹਿਲਾਉਣਾ ਨਹੀਂ। ਜਿੱਥੇ ਪੈਰ ਟਿਕ ਗਏ ਪੈਰ ਟਿਕ ਗਏ, ਜਿੱਥੇ ਹੱਥ ਟਿਕ ਗਏ ਹਿੱਲਣਾ ਨਹੀਂ। ਐ ਜਿਵੇਂ ਪੱਥਰ ਦੀ ਮੂਰਤੀ ਹੁੰਦੀ ਹੈ। ਥੱਲੇ ਸਰਾਣਾ ਰੱਖ ਲਿਆ ਕਰ, ਲੱਤਾਂ ਥੱਲੇ ਰੱਖ ਲਿਆ ਕਰ। ਸਰਾਣੇ ਤੇ ਬਹਿ ਕੇ ਲੱਤਾਂ ਥੱਲੇ ਰੱਖ ਲਈਏ, ਲੱਤਾਂ ਤੇ ਫਿਰ ਭਾਰ ਨਹੀਂ ਪੈਂਦਾ, ਬਹਿਣਾ ਸੌਖਾ ਹੋ ਜਾਂਦਾ। ਗੱਦੀ ਜੀ ਰੱਖ ਲਈ, ਉਹਦੇ ਤੇ ਬਹਿ ਗਿਆ। ਬਹਿਣ ਵਾਸਤੇ ਕੋਈ ਖਾਸ ਜਗ੍ਹਾ ਬਣਾ ਲਾ, ਬੈੱਡ ਤੇ ਨਹੀਂ, ਜਿੱਥੇ ਸੌਈਦਾ ਉੱਥੇ ਤੇ ਨੀਂਦ ਚੇਤਾ, ਬੈੱਡ ਨੂੰ ਵੇਖ ਕੇ ਤੇ ਨੀਂਦ ਯਾਦ ਆ ਜਾਂਦੀ ਹੈ। ਉੱਥੇ ਨਹੀਂ ਬੈਠੀਦਾ, ਥਾਂ ਸਪੈਸ਼ਲ ਰੱਖ ਕੋਈ ਜਿੱਥੇ ਬਹਿਣਾ ਹੈ। ਹੋ ਸਕੇ ਗੁਰੂ ਨਾਨਕ ਨਾਲ ਪਿਆਰ ਕਰਦਾ, ਗੁਰੂ ਗੋਬਿੰਦ ਸਿੰਘ ਨਾਲ ਪਿਆਰ ਕਰਦਾ, ਕੋਈ ਫੋਟੋ ਵੀ ਲਾ ਲੇਗਾ ਤਾਂ ਵੀ ਕੋਈ ਨਹੀਂ, ਇਹ ਗਢੀਰੇ ਵਾਂਗੂ ਕੰਮ ਹੁੰਦਾ ਇਹਦਾ। ਸ਼ੁਰੂ ਸ਼ੁਰੂ ਚ ਹੈਲਪ ਮਿਲਦੀ ਹੈ ਦਿਮਾਗ ਨੂੰ, ਪਿਆਰ ਬਣਦਾ। ਜਿਹੜੇ ਪਾਤਸ਼ਾਹ ਨਾਲ ਪਿਆਰ ਕਰਦਾ ਉਹਨਾਂ ਦੀ ਤਸਵੀਰ ਵੀ ਲਾ ਲਾ, ਸ਼ੁਰੂ ਸ਼ੁਰੂ 'ਚ ਇਦਾਂ ਹੁੰਦਾ, ਮਨ ਟਿਕਦਾ ਉਹਦੇ ਨਾਲ। ਬਾਕੀ ਗੁਰਬਾਣੀ ਵੱਧ ਤੋਂ ਵੱਧ ਪੜ੍ਹਦੇ ਸੁਣਦੇ ਰਹੀਏ, ਸਹਿਜ ਪਾਠ ਰੱਖੀਏ, ਇਹ ਜ਼ਰੂਰੀ ਬੇਨਤੀ ਤੁਹਾਡੇ ਚਰਨਾਂ 'ਚ। ਗੁਰਦੁਆਰਾ ਪਰਮੇਸ਼ਰ ਦੁਆਰ ਤੁਹਾਡੇ ਲਾਗੇ ਹੈ, ਜਿਨ੍ਹਾਂ ਕੋਲ ਸਮਾਂ ਹੋਵੇ ਜ਼ਰੂਰ ਮਹੀਨਾਵਾਰੀ ਦੀਵਾਨ ਤੇ ਆਇਆ ਕਰੋ। ਐਤਕੀ ਇੱਕ ਤਰੀਕ ਦਾ ਨਵੰਬਰ ਦਾ ਦੀਵਾਨ ਹੈ ਮਹੀਨੇ ਵਾਲਾ, ਇੱਕ ਤਰੀਕ ਦਾ ਦੀਵਾਨ ਹੈ ਮਹੀਨੇ ਵਾਲਾ, ਰਾਤ ਦਾ ਦੀਵਾਨ ਪਰਮੇਸ਼ਰ ਦੁਆਰ ਲੱਗੂ। ਪੰਜ ਵਜੇ ਅੰਮ੍ਰਿਤ ਦਾ ਬਾਟਾ ਸ਼ਾਮ ਨੂੰ ਤਿਆਰ ਹੋਊ, ਜਿਨ੍ਹਾਂ ਨੇ ਛਕਣਾ ਉੱਥੇ ਛਕਿਓ। ਭੈਣ ਭਰਾ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਦਾ ਅੱਜ ਮਨ ਮੰਨਿਆ ਹੋਵੇ, ਇੱਕ ਨਵੰਬਰ ਨੂੰ ਅੰਮ੍ਰਿਤ ਸੰਚਾਰ ਗੁਰਦੁਆਰਾ ਪਰਮੇਸ਼ਰ ਦੁਆਰ ਪਹਿਲਾ ਸ਼ਨੀਵਾਰ ਹੈ, ਉਦਣ ਰਾਤ ਨੂੰ ਹੋਣਾ। ਵੱਧ ਚੜ ਕੇ ਪਹੁੰਚ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ, ਹੋਰ ਵੀ ਨਾਮ ਲਿਖਾਓ, ਮਨ ਬਣਾਓ। ਬਾਕੀ ਨੇੜੇ ਤੇੜੇ ਸਮਾਗਮ ਆਉਂਦੇ ਰਹਿਣਗੇ, ਬਹੁਤ ਜਗ੍ਹਾ ਦੀਵਾਨ ਦਿੱਤੇ ਐ।
ਕਈ ਸੱਜਣ ਮਿਲੇ ਐ। ਆ ਗੁੱਜਰਾਂ ਖਨਾਲ ਵਾਲੇ ਗਏ ਸੀ, ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਦਿਨੇ ਕੋਈ ਪ੍ਰੋਗਰਾਮ ਰੱਖਾਂਗੇ। ਹੋਰ ਵੀ ਨੇੜੇ ਨੇੜੇ ਸਾਰੇ ਸਮਾਣੇ ਵਾਲੇ ਵਿਚਾਰ ਕਰਦੇ ਐ, ਪਾਤੜਾਂ ਵਾਲੇ ਗੱਲ ਕਰਦੇ ਸੀ। ਜਿੰਨਾ ਕੁ ਟਾਈਮ ਬਣ ਸਕੇਗਾ ਵਾਰੀ-ਵਾਰੀ ਸਾਰਿਆਂ ਨੂੰ ਆਪਾਂ ਦਿਆਂਗੇ, ਕਿਤੇ ਛੇ ਮਹੀਨੇ ਬਾਅਦ, ਕਿਤੇ ਸਾਲ ਬਾਅਦ, ਵਾਰੀ-ਵਾਰੀ ਜਿਉਂਦੇ ਰਹੇ ਆਪਾਂ ਸਾਰੇ ਕਿਤੇ ਥੋੜਾ ਥੋੜਾ ਟਾਈਮ ਲਾਵਾਂਗੇ। ਆਪ ਸਾਰੀਆਂ ਸੰਗਤਾਂ ਦਾ ਧੰਨਵਾਦ, ਮੁੰਡਿਆਂ ਨੌਜਵਾਨਾਂ ਦਾ। ਵੀਰੋ, ਸਿੱਖੀ ਨਾਲ ਪਿਆਰ ਕਰੋ, ਗੁਰੂ ਸਾਹਿਬ ਨਾਲ ਪਿਆਰ ਕਰੋ, ਗੁਰਬਾਣੀ ਨਾਲ ਪਿਆਰ ਕਰੋ। ਕਿਸੇ ਵਹਿਮ ਭਰਮ ਪਖੰਡ 'ਚ ਨਹੀਂ ਪੈਣਾ, ਐਵੇਂ ਕਿਸੇ ਦੇ ਮਗਰ ਨਹੀਂ ਲੱਗਣਾ, ਗੁਰਬਾਣੀ ਨਾਲ ਜੁੜੇ ਰਹੋ। ਸਿੱਖਾਂ ਘਰ ਜੰਮੇ ਹੋ ਤੇ ਠਹਿਰ ਕੇ ਬਣ ਜਿਓ, ਬਣਾਂਗੇ ਸਿੰਘ ਹੀ, ਐਦਾਂ ਕਿਹਾ ਕਰੋ। ਸਿੱਖਾਂ ਘਰ ਜੰਮੇ ਆ, ਠਹਿਰ ਕੇ ਆ ਜਿਓ, ਆਏਗਾ ਇੱਥੇ ਹੀ, ਐ ਸੋਚਿਆ ਕਰ। ਐ ਨਹੀਂ ਹੈ ਵੀ ਥਾਂ ਥਾਂ ਤੇ ਐਵੇਂ ਫਿਰਦਾ ਰਹੇ, ਮਨ ਬਣਾਓ। ਧੰਨਵਾਦ ਤੁਹਾਡਾ ਸਾਰਿਆਂ ਦਾ, ਪ੍ਰਬੰਧਕਾਂ ਦਾ, ਸਤਿਗੁਰ ਜੀ ਦਾ ਸ਼ੁਕਰ ਤੇ ਹੈ ਹੀ ਹੈ ਜਿਨ੍ਹਾਂ ਨੇ ਕਿਰਪਾ ਕੀਤੀ, ਜਿਨ੍ਹਾਂ ਨੇ ਲੰਗਰਾਂ 'ਚ ਸੇਵਾਵਾਂ ਕੀਤੀਆਂ, ਪਹਿਰੇ ਤੇ ਕੀਤੀਆਂ, ਸੰਗਤ ਲਿਆਉਣ ਦੀ ਸੇਵਾ ਕੀਤੀ, ਅੰਮ੍ਰਿਤ ਛਕਣ ਛਕਾਉਣ ਦੀ ਸੇਵਾ ਪੰਜ ਪਿਆਰਿਆਂ ਨੇ ਕੀਤੀ। ਧੰਨਵਾਦ ਗੁਰੂ ਕੇ ਵਜ਼ੀਰਾਂ ਗ੍ਰੰਥੀਆਂ ਦਾ, ਗੁਰੂ ਸਾਹਿਬ ਨੂੰ ਰੋਜ਼ ਲਿਆਉਂਦੇ ਰਹੇ, ਲਿਜਾਂਦੇ ਰਹੇ। ਸਾਰੇ ਸੇਵਾਦਾਰ ਨੌਵੇਂ ਪਾਤਸ਼ਾਹ ਦੇ ਸਥਾਨ ਦੇ ਜਿੰਨੇ ਸੇਵਾਦਾਰ, ਸਭ ਦਾ ਹੀ ਬਹੁਤਾ ਬਹੁਤਾ ਧੰਨਵਾਦ। ਸਰਦਾਰ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ ਪੰਜਾਬ ਹਨ, ਉਹਨਾਂ ਨੇ ਤਿੰਨੇ ਦੀਵਾਨ ਸੁਣੇ ਬਹਿ ਕੇ, ਨਹੀਂ ਤੇ ਬੜਾ ਔਖਾ ਹੋ ਜਾਂਦਾ, ਪਰ ਇਹਨਾਂ ਨੇ ਬੜੇ ਟਿਕਾਅ ਨਾਲ ਤੇ ਇਹਨਾਂ ਨੇ ਦੀਵਾਨ ਤਿੰਨਾਂ ਦੇ ਵਿੱਚ ਹਾਜ਼ਰੀ ਭਰੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੜਾ ਸਾਥ ਦਿੱਤਾ ਹੈ ਪ੍ਰਬੰਧਕਾਂ ਦਾ, ਵੀਰਾਂ ਦਾ, ਤੇ ਬੜੀ ਨਿਮਰਤਾ ਨਾਲ ਬਹਿ ਕੇ ਤਿੰਨੇ ਦਿਨ ਹਾਜ਼ਰੀ ਭਰੀ ਹੈ। ਮੈਂ ਇਹਨਾਂ ਦਾ ਵੀ ਸਪੈਸ਼ਲ ਧੰਨਵਾਦ ਕਰਦਾ। ਸੋ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਨੂੰ ਰਲ ਮਿਲ ਬੈਠਣ ਦਾ ਮੌਕਾ ਬਖਸ਼ਦੇ ਰਹਿਣ, ਦੁਬਾਰਾ ਫਿਰ ਸਮਾਂ ਬਣਦਾ ਰਵੇ। ਹੋਈਆਂ ਭੁੱਲਾਂ ਖਿਮਾ ਕਰ ਦੇਣੀਆਂ। ਬਹੁਤ ਬੋਲਦੇ ਆ, ਕੋਈ ਭੁੱਲ ਗਲਤੀ ਹੋ ਗਈ ਹੋਵੇ, ਦਿਲ ਦੁਖਿਆ ਹੋਵੇ ਕਿਸੇ ਦਾ, ਮੈਂ ਮਾਫੀ ਚਾਹੁੰਦਾ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਸਰਬ ਸੰਗਤਾਂ, ਬਾਬਾ ਨਰਿੰਦਰ ਸਿੰਘ ਜੀ ਆਏ ਆ, ਭਾਈ ਸਤਿਗੁਰ ਸਿੰਘ ਜੀ, ਸਾਰਿਆਂ ਦਾ, ਜਿੰਨੇ ਵੀਰ ਪ੍ਰਚਾਰਕ ਬੈਠੇ ਆ, ਸਾਰਿਆਂ ਦਾ ਬਹੁਤ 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 ਧੰਨਵਾਦ ਜਿਨ੍ਹਾਂ ਨੇ ਇਸ ਮੌਕੇ ਤੇ ਸਾਰਿਆਂ ਨੇ ਹਾਜ਼ਰੀ ਭਰੀ। ਗੁਰੂ ਸਾਹਿਬ ਜਾਣਗੇ, ਫਿਰ ਆਪਾਂ ਮਗਰ ਮਗਰ ਚੱਲਦੇ ਹਾਂ। ਆਨੰਦ ਸਾਹਿਬ ਪੜ੍ਹ ਲਈਏ, ਅਰਦਾਸ ਕਰ ਲਈਏ, ਹੁਕਮਨਾਮਾ ਸੁਣ ਲਈਏ। ਗੁਰੂ ਜੀ ਅੱਗੇ ਅੱਗੇ ਚੱਲਦੇ ਐ, ਮਗਰ ਮਗਰ ਫਿਰ ਆਪਾਂ ਚੱਲਦੇ ਆਂ। ਟਰਾਲੀਆਂ ਆਰਾਮ ਨਾਲ ਕੱਢਿਓ, ਬੜੇ ਧਿਆਨ ਨਾਲ ਹੌਲੀ ਹੌਲੀ ਜਾਇਓ, ਕਾਹਲ ਨਾ ਕਰਿਓ ਤੇ ਗੁਰੂ ਜੀ ਨੂੰ ਜਾਣ ਦਿਓ। ਮਗਰ ਮਗਰ ਆਪਾਂ ਪਰਸ, ਮੋਬਾਈਲ, ਗਹਿਣੇ ਆਪਣੇ ਆਪਣੇ ਸੰਭਾਲ ਕੇ ਰੱਖਿਓ, ਬੱਚੇ ਸੰਭਾਲ ਕੇ ਰੱਖਿਓ ਆਪਣੇ। ਦੁਬਾਰਾ ਸਮਾਂ ਬਣੇਗਾ, ਫੇਰ ਵੀ ਮਿਲੇ ਲੱਖ ਵਾਰੀ। ਇੰਨੀ ਗੱਲ ਜ਼ਰੂਰ ਕਹਿ ਜਿਓ ਸਾਰੇ, ਸੱਚੇ ਪਾਤਸ਼ਾਹ ਇੱਕ ਵਾਰੀ ਗਾ ਲੈਨੇ ਆ, ਫੇਰ ਵੀ ਮਿਲੇ ਲੱਖ ਵਾਰੀ ਐਸਾ ਸਮਾਂ, ਫੇਰ ਵੀ ਮਿਲੇ ਜੀ ਲੱਖ ਵਾਰੀ ਐਸਾ ਸਮਾਂ, ਫੇਰ ਵੀ ਮਿਲੇ ਸਾਨੂੰ, ਫੇਰ ਵੀ ਮਿਲੇ ਲੱਖ ਵਾਰੀ ਐਸਾ ਸਮਾਂ, ਫੇਰ ਵੀ ਮਿਲੇ।
ਫੇਰ ਵੀ ਮਿਲੇ ਐਸਾ ਸਮਾਂ, ਫੇਰ ਵੀ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ ਸਾਨੂੰ, ਫੇਰ ਵੀ ਸਾਨੂੰ ਫੇਰ ਵੀ ਮਿਲੇ ਜੀ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ ਸਾਨੂੰ, ਫੇਰ ਵੀ ਮਿਲੇ। ਗੱਜ ਕੇ ਸਾਨੂੰ ਫੇਰ ਵੀ, ਭੈਣਾਂ ਬੋਲੋ, ਸਾਨੂੰ ਫੇਰ ਵੀ, ਵਾਹ ਵਾਹ, ਸਾਨੂੰ ਫੇਰ ਵੀ ਸਾਨੂੰ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਜੀ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ। ਹਾਂਜੀ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਦਾ ਬਣਾਇਆ, ਸਗਲੋ ਗਾਵੋ ਹਰੀ ਮੇਰਾ, ਆਪ ਜੀ ਵਰਸਾਇਆ, ਕਹੈ ਨਾਨਕ ਆਨੰਦ ਹੋ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਸਦਾ ਰਹੋ ਹਰਿ ਨਾਲੇ, ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਕਲਾ ਸਮਰੱਥ ਸੁਆਮੀ, ਹੁਕਮ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿਸ ਤੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਆਪ ਮਨ ਵਸਾਵੇ, ਆਪ ਜਿਨ ਕੈ ਮਨ ਵਸਿਆ, ਸਾਚੇ ਸ਼ਬਦ ਕਲੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਤ ਸਭ ਗਵਾਇਆ, ਸ਼ਾਂਤ ਸੁਖ ਮਨ ਆਇ ਵਸਿਆ, ਇੱਛਾ ਸਭ ਪੁਜਾਇਆ, ਕੁਰਬਾਨ ਕੀਤਾ ਗੁਰ ਵਿਟੋ, ਜਿਸ ਆਏ ਵਡਿਆਇਆ, ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ, ਤੂੰ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਰਮ ਮਾਇਆ ਤੁਧ ਜਨ ਕੋ ਤੇ ਨਾਮ ਹਰਿ ਕੈ ਲਾਗੇ, ਕਹੈ ਨਾਨਕ ਤੈ ਸੁਖ ਹੋਆ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਦਇਆ ਭਰਪੂਰੇ। ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ ਤੋਂ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਤੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਕਰ ਹਜ਼ੂਰ, ਕਰਮੀ ਆਪੋ ਆਪਣੀ, ਇਹ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਛੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਛੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ।